ਕੀ ਕਰਨਿਆ ਤੂੰ ਕੁਛ ਨਹੀਂ ਬਾਈ ਵੈਸੇ ਆਇਆ ਸੀ ਯਾਰ ਵੈਸੇ ਇੱਥੇ ਨਹਿਰ ਤੇ ਕੀ ਕਰਨਿਆ ਤੂੰ ਕੁਛ ਨਹੀਂ ਬਾਈ ਯਾਰ ਤੂੰ ਸਵੇਰੇ ਵੀ ਮੇਰੇ ਤੋਂ ਗੱਲ ਘਾ ਰਿਆ ਕੋਈ ਜਦੋਂ ਟਾਬੇ ਤੇ ਆਇਆ ਗੱਲ ਤੂੰ ਜ਼ਰੂਰ ਘਾ ਰਿਆ ਕੋਈ ਪਰ ਮੈਨੂੰ ਤੂੰ ਦੱਸ ਨਹੀਂ ਰਿਹਾ ਕੀ ਗੱਲ ਕੀ ਹੈ ਮੇਰਾ ਵੀ ਦੱਸ ਦੇ ਸਹੀ ਬਾਈ ਗੱਲ ਇਦਾਂ ਆ ਕਿ ਇੱਕ ਤੇ ਬਾਪੂ ਦਾ ਆਪਰੇਸ਼ਨ ਦੱਸਤਾ ਡਾਕਟਰ ਨੇ ਏ ਤੇ ਦੂਜਾ ਤੇਰੀ ਮਾਂ ਨੇ ਮੈਨੂੰ ਪੈਸੇ ਚੱਕ ਕੇ ਦਿੱਤੇ ਸੀ ਕਰਜ਼ਾ ਕਿ ਬਾਹਰ ਜਾਣ ਵਾਸਤੇ ਅੱਛਾ ਉਹ ਵੀ ਜੈਂਟ ਪੈਸੇ ਮੇਰੇ ਮਾਰ ਗਿਆ ਪਤਾ ਨਹੀਂ ਕਿਉਂ ਇਦਾਂ ਲੋਕਾਂ ਨਾਲ ਕਰਦੇ ਆ ਜੈਂਟਲ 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 ਮੈਨੂੰ ਲੱਗਦੇ ਜਿਆਦਾ ਤੂੰ ਪਤਾ ਨਹੀਂ ਕੀਤਾ ਜੈਂਟਲ ਨੂੰ ਨਹੀਂ ਭਾਈ ਮੈਂ ਤਾਂ ਇਦਾਂ ਹੀ ਬਸ ਯਕੀਨ ਤੇ ਦੇ ਦਿੱਤੇ ਤੇ ਪਾਗਲਾ ਤੂੰ ਇੱਥੇ ਨਹਿਰ ਤੇ ਜੇ ਤੂੰ ਕੁਝ ਕਰ ਲੈਂਦਾ ਤੇ ਤੇਰੇ ਬਜ਼ੁਰਗ ਮਾਪੇ ਉਹਨੂੰ ਕਿੰਨੇ ਵੇਖਣੇ ਤੂੰ ਨਾ ਬਾਰੇ ਸੋਚਿਆ ਤੂੰ ਕੁਝ ਭਾਈ ਮੈਨੂੰ ਹੋਰ ਕੁਝ ਮਿਲਿਆ ਹੀ ਨਹੀਂ ਮੈਨੂੰ ਕੋਈ ਸੋਚਿਆ ਹੀ ਨਹੀਂ ਬਸ ਮੋਤ ਤੋਸਵਾ ਮੈਨੂੰ ਕੁਝ ਨਹੀਂ ਸੋਚਿਆ ਕਿ ਮੈਂ ਹੁਣ ਕੀ ਕਰਾਂ ਮਰਨਾ ਕੋਈ ਹੱਲ ਨਹੀਂ ਹੈ ਕਿਸੇ ਚੀਜ਼ ਦਾ ਪਰ ਕਮ ਸੇ ਕਮ ਤੂੰ ਮੈਨਾਂ ਗੱਲ ਤੇ ਕਰਦਾ ਫੇਰਾ ਮੈਂ ਕੋਈ ਹੱਲ ਕਰਦੇ ਆਪਾਂ ਬੈਠ ਕੇ ਭਾਈ ਨਾ ਕਰ ਜਮੈਂ ਦਊਂਗਾ ਕਿ ਤੂੰ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਕਿ ਮੈਂ ਉਹ ਸ਼ਗਾਇਆ ਮਾਂ ਦਾ ਕੀ ਬਣੂੰਗਾ ਤੂੰ ਮੇਰੇ ਨਾਲ ਤੇ ਵੇਖ ਲੈ ਮੇਰੇ ਤੇ ਕੀ ਕੁਝ ਨਹੀਂ ਹੋਇਆ ਮੇਰੇ ਨਾਲ ਕੀ ਕੁਝ ਨਹੀਂ ਕੀਤਾ ਫਿਰ ਵੀ ਮੈਂ ਮਿਹਨਤ ਕਰ ਰਿਹਾ ਨਾ ਕਿ ਆਪਾਂ ਰਲ ਕੇ ਕੋਈ ਹੱਲ ਕੱਢ ਲਾਂਗੇ ਇਹ ਮਰਨ ਨਾਲ ਕੋਈ ਕੀ ਹੱਲ ਹੋਣਿਆ ਆਪਾਂ ਦੋਨੇ ਭਰਾ ਕੋਈ ਰਲ ਕੇ ਹੱਲ ਕੱਢਾਂਗੇ ਮਿਹਨਤ ਕਰਦੇ ਆ ਅੱਗੇ ਮੈਂ ਤੋ ਕਰਾਂਗੇ ਕੰਮ ਕੋਈ ਤੂੰ ਆਪਾਂ ਇੰਨੀ ਸ਼ਦੀ ਮਤਾਰ ਗਿਆ ਯਾਰ ਤੂੰ ਅਦਾ ਤਾਂ ਬਿਲਕੁਲ ਨਹੀਂ ਚੱਲ ਕੋਈ ਨਹੀਂ ਟੈਨਸ਼ਨ ਨਾ ਲੈ ਮੈਂ ਤੇਰੇ ਨਾਲ ਆ ਜੇ ਭਰਾ ਕਿਹਾਵਾ ਤੇ ਭਰਾ ਫਿਰ ਦਿਲੋਂ ਮੰਨੀਦਾ ਮੈਂ ਤੇਰਾ ਵੱਡਾ ਭਰਾ ਆਈ ਆ ਠੀਕ ਆ ਟੈਨਸ਼ਨ ਨਹੀਂ ਲੈਣੀ ਆਪਾਂ ਦੋਨੇ ਰਲ ਕੇ ਮਿਹਨਤ ਕਰਦੇ ਅੱਗੇ ਵਧਾਂਗੇ ਠੀਕ ਆ ਮੇਤੋ ਗਲਤੀ ਹੋ ਗਈ ਭਾਈ ਮੁੜ ਕੇ ਮੈਂ ਅੱਗੇ ਤੋਂ ਦੁਬਾਰਾ ਕਦੀ ਵੀ ਇਹੋ ਜੀ ਜੱਸ ਗਲਤੀ ਨਹੀਂ ਕਰਾਂਗਾ ਠੀਕ ਆ ਭਾਈ ਮੇਰਾ ਭਰਾ ਆ ਤੂੰ ਆਪਾਂ ਦੋਨੇ ਰਲ ਕੇ ਹੱਲ ਕੱਢਨੇ ਕੋਈ ਠੀਕ ਆ ਚੱਲ ਮੇਰਾ ਤਰਾ ਕਰ ਚਲੀ ਚੱਲ ਭਾਈ ਬੈਠ ਜਾ ਉਹ ਗਰੀਬੋ ਉਹ ਕੀ ਗੱਲ ਹੁਣ ਕੰਮ ਕਰ ਮੁੱਕ ਗਏ ਜਿਹੜੇ ਮੱਛੀਆਂ ਫੜਨਾਂਗੇ ਕੋਈ ਨਹੀਂ ਮਿਹਨਤ ਕਰਕੇ ਖਾਈਦਾ ਵਾ ਮਿਹਨਤ ਚ ਕਾਦੀ ਸ਼ਰਮ ਐ ਮੈਨੂੰ ਲੱਗਦਾ ਹੁਣ ਟਾਬੇ ਤੇ ਹੀ ਮੱਛੀਆਂ ਵੇਚਿਆ ਕਰੋਗੇ ਤੇਰੇ ਆਂ ਤੇਰੀ ਭਰਾ ਆਡੇ ਮੋٹے ਕੰਮ ਆ ਉਹ ਤੁਸੀਂ ਵੀ ਕਰ ਲੋ ਤੁਹਾਨੂੰ ਤੁਮਾ ਬੜੀ ਦੇਰ ਦਾ ਕਹਿਣਾ ਸੋਹਣੀ ਜੀ ਜ਼ਿੰਦਗੀ ਜਿੰਨੇ ਯਾਰ ਤੁਹਾਡੇ ਸਾਹਮਣੇ ਦੇਖ ਜੱਟ ਗੱਡੀਆਂ ਚ ਘੁੰਮਦਾ ਕੋਈ ਨਹੀਂ ਭਰਾਵਾ ਮਿਹਨਤ ਦੀ ਕਰੀਦਾ ਵਾ ਥੋੜੀ ਖਾ ਲਾਂਗੇ ਪਰ ਸਬਰ ਤੇ ਆਣਾ ਦੇ ਵਿੱਚ ਤੁਹਾਡੇ ਆਂ ਤੇ ਨਹੀਂ ਰਾਤ ਨੂੰ ਨੀਂਦ ਹੀ ਨਹੀਂ ਆਂਦੀ ਯਾਰ ਹੁਣ ਨਹੀਂ ਕੁਛ ਹੋਣਾ ਉਹ ਹੋ ਗਿਆ ਖਟਾਰਾ ਖਰਾਬ ਉਹ ਨੂੰ ਹੀ ਹੋਣੀ ਯਾਰ ਹੋਣਾ ਹੀ ਕੁਛ ਆ ਉਹ ਕੋਈ ਨਾ ਮੇਰੇ ਨਾਲ ਆ ਜਾ ਮੈਂ ਵੀ ਇੱਧਰ ਨਹੀਂ ਚੱਲਿਆ ਲੈ ਜਾਣਾ ਤੈਨੂੰ ਨਾਲ ਚੱਲ ਫਿਰ ਜਸ ਤੂੰ ਇੱਧਰ ਕਰ ਫਿਰ ਨਾਲ ਚੱਲੀ ਜਾ ਠੀਕ ਹੈ ਠੀਕ ਹੈ ਤੇ ਮੈਂ ਫਿਰ ਨੂੰ ਦਿਖਾ ਲੈਣਾ ਤੇ ਕੋਈ ਗਲਤੀ ਨਾ ਹੋ ਮੇਰਾ ਭਰਾ ਹੁਣ ਕਰੀਏ ਨਹੀਂ ਭਾਈ ਨਹੀਂ ਇੱਧਰ ਕਰ ਜਾਣਾ ਠੀਕ ਹੈ ਭਾਈ ਠੀਕ ਚੱਲ ਜਾ ਮੋਰ ਬਾਈ ਕੀ ਨਾਮ ਹੈ ਤੇਰਾ ਬਾਈ ਮੇਰਾ ਨਾਮ ਜਸਿਆ ਜੀ ਕੰਮਕਾਰ ਕੀ ਕਰਦਾ ਕੰਮਕਾਰ ਬਾਈ ਜਿਹੜਾ ਮਿਲ ਜੇ ਕਰ ਲਈਦਾ ਕੋਈ ਇਹ ਤੇਰਾ ਕੀ ਲੱਗਦਾ ਨੰਗ ਜਾ ਨਾ ਨਾ ਬਾਈ ਮੇਰੇ ਬਚਪਨ ਦਾ ਯਾਰ ਆ ਪਰ ਮੇਰੇ ਭਰਾਵਾਂ ਨਾਲੋਂ ਵੱਧ ਕੇ ਮੇਰੇ ਨਾਲ ਕਰਦਾ ਪਰ ਇੱਥੇ ਕੀ ਕਰ ਰਹੀ ਤੁਸੀਂ ਕੀ ਗੱਲ ਮੱਛੀਆਂ ਫੜਨਾ ਇਹ ਨਾ ਨਾ ਬਾਈ ਉਹ ਵੈਸੇ ਮੈਂ ਇੱਥੇ ਖੜਾ ਸੀਗਾ ਨਹਿਰ ਤੇ ਉਧਰੋਂ ਮੇਰਾ ਭਰਾ ਮੈਨੂੰ ਮਿਲ ਗਿਆ ਮੈਨੂੰ ਤਾਂ ਲੱਗਦਾ ਯਾਰ ਤੂੰ ਪਰੇਸ਼ਾਨ ਜਾਵਾਂ ਕੋਈ ਵੀ ਗੱਲ ਆ ਖੁੱਲ ਕੇ ਕਰ ਯਾਰ ਮੈਂ ਵੀ ਤੇਰਾ ਭਰਾ ਹੀ ਆਂ ਬਾਈ ਪਰੇਸ਼ਾਨੀ ਇੱਕ ਹੋਵੇ ਤਾਂ ਦੱਸਾਂ ਏਜੰਟ ਪੈਸੇ ਲੈ ਕੇ 도ੜ ਗਿਆ ਮਾਣੇ ਫੜੇ ਸੀ ਧਾਰੇ ਕਰਜ਼ਾ ਚੱਕ ਕੇ ਇੱਕ ਬਾਪੂ ਦਾ ਆਪਰੇਸ਼ਨ ਹੋਣ ਵਾਲਾ ਹੁਣ ਕਰਾਂ ਤੇ ਮੈਂ ਕੀ ਕਰਾਂ ਇੰਨੇ ਪੈਸੇ ਵੀ ਕਿੱਥੋਂ ਮੋੜਾਂਗਾ ਪਤਾ ਨਹੀਂ ਯਾਰ ਕਿਹਦਾ ਯਕੀਨ ਕਰਾਂ ਕਿਹਦਾ ਨਾ ਕਰਾਂ ਉਹ ਤੂੰ ਪਰੇਸ਼ਾਨ ਕੋ ਨਾ ਹੋਏ ਕਿੰਨੇ ਕਿੰਨੇ ਪੈਸੇ ਤੇਰੇ ਬਾਕੀ ਜੇ ਤੈਨੂੰ ਇੱਕ ਕੰਮ ਕਾਵਾ ਤੇ ਕਰੇਗਾ ਬਿਲਕੁਲ ਬਾਈ ਕੰਮ ਕਰਾਂਗਾ ਜ਼ਰੂਰ ਪਰ ਹੈ ਕੀ ਆ ਉਹ ਕੋਈ ਏਡਾ ਵੱਡਾ ਕੰਮ ਥੋੜੀ ਹੈ ਮੇਰਾ ਇੱਕ ਪਾਰਸਲ ਉਹ ਬਸ ਦੂਜੀ ਪਾਰਟੀ ਨੂੰ ਫੜਾਣਾ ਤੂੰ। ਆਰਸਲ। ਉਹ ਯਾਰ ਸਮਾਨ ਆ ਥੋੜਾ ਜਿਹਾ ਮੇਰਾ। ਕਿਸੇ ਨੂੰ ਫੜਾ ਆਂ ਤੈਨੂੰ ਵੱਧੂ ਨੋਟ ਮਿਲ ਜਾਣੇ। ਪਰ ਬਾਈ ਫੜਾਉਣ ਨੂੰ ਤਾਂ ਮੈਂ ਫੜਾ ਦੂੰਗਾ ਪਰ ਕੋਈ ਰਿਸਕ ਨਹੀਂ। ਥੋੜਾ ਬੋਧਾ ਰਿਸਕ ਤੇ ਚੱਕਣਾ ਹੀ ਪੈਂਦਾ ਨਾ ਆਪਾਂ ਨੂੰ। ਓਏ ਇੱਕ ਵਾਰੀ ਕਰੇਂਗਾ ਤੇ ਪੈਸੇ ਪੈਸੇ ਭਾਗਲਾ। ਸਾਰੀਆਂ ਟੈਨਸ਼ਨਾਂ ਖਤਮ ਹੋਣਗੀਆਂ ਤੇਰੀਆਂ। ਠੀਕ ਆ ਬਾਈ। ਪਰ ਜੇ ਕੁਲ ਨੂੰ ਕੁਝ ਹੋ ਗਿਆ ਤੇ। ਓ ਯਾਰ ਮੈਂ ਬੈਠਾ ਨਾ ਮੇਰੇ ਹੁੰਦਿਆਂ ਟੈਨਸ਼ਨ ਕਦੀ ਤੈਨੂੰ। ਠੀਕ ਆ ਬਾਈ। ਠੀਕ ਆ। ਅੱਜ ਤੋਂ ਹੀ ਕਰੇਗਾ ਕੰਮ ਹਾਂ ਭਾਈ ਕਰ ਲੈ ਫਿਰ ਤੈਨੂੰ ਅੱਜ ਹੀ ਪਰਖ ਲੈਨੇ ਆ ਆ ਮੇਰਾ ਪਾਰਸਲ ਏ ਇਹਨੂੰ ਪਛਾਣਾ ਐ ਤੂੰ ਬਸ ਭਾਈ ਪਛਾਣਾ ਕਿੱਥੇ ਆ ਓਏ ਸਾਰਾ ਕੁਝ ਇਹਦੇ ਵਿੱਚ ਹੀ ਲਿਖਿਆ ਠੀਕ ਐ ਫਿਰ ਦੇਖ ਤੂੰ ਪੈਸੇ ਹੀ ਪੈਸੇ ਪਰ ਨਾਲੇ ਤੇਰੀ ਪਰਖ ਤੇ ਹੋਏ ਸਾਨੂੰ ਤੂੰ ਸਾਡਾ ਕੰਮ ਕਰਦਾ ਵੀ ਆ ਕਿ ਨਹੀਂ ਠੀਕ ਆ ਭਾਈ ਤੂੰ ਟੈਨਸ਼ਨ ਨਾਲ ਐ ਚੱਲ ਫਿਰ ਤਗੜਾ ਹੋ ਜਾ ਚੱਲ ਮੇਰਾ ਵੀਰ ਹੈ ਧਿਆਨ ਦੇ ਨਾਲ ਠੀਕ ਆ ਬਾਈ ਸਾਵਾ ਹੁਣ ਆਇਆ ਇਹ ਮੁਰਗਾ ਕਾਬੂ ਇਹਨੂੰ ਖਵਾਨੇ ਅੰਦਰ ਦੀ ਹਵਾ ਉਦਾਂ ਵੀ ਤਾਂ ਇਹਨੇ ਮਰਨਾ ਹੀ ਸੀ ਹੈਲੋ ਮਾਨਤੀ ਜਨਾਵ ਉਹ ਸਾਬਾਦਰ ਕੀ ਹਾਲ ਨੇ ਬਹੁਤ ਠੀਕ ਆ ਜੀ ਇਹੀ ਕਰੀ ਜਾਂਦੇ ਹੋ ਡਿਊਟੀਆਂ ਤੇ ਉਹ ਮੈਂ ਕਹ ਮੁਰਗਾ ਮਰਗਾ ਦਈਏ ਕੋਈ ਤੁਹਾਨੂੰ ਫਿਰ ਜੀ ਹਾਂ ਜੀ ਮਾਰਾ ਜ਼ਰੂਰ ਲੋਕੇਸ਼ਨ ਭੇਜਦਾ ਉਹਦੀ ਤੁਹਾਨੂੰ ਉੱਥੇ ਖੜਾ ਹੋਵਾ ਕਰ ਲੋ ਕਾਬੂ ਤੇ ਇਕੱਲੇ ਹੀ ਨਾ ਖਾ ਜਾਓ ਮੁਰਗਾ ਕੋਈ ਲੈਗ ਲੁਕ ਸਾਡੇ ਵਾਸਤੇ ਵੀ ਰਹਿੰਦੇ ਹੋ ਜੀ ਜੀ ਸੱਤਾਂ ਦੀ ਹਾਂ ਭਾਈ ਪਾਰਸਲ ਤੇਰੇ ਹੱਥ ਭੇਜਿਆ ਹਾਜੀ ਭਾਈ ਮੇਰੇ ਹੱਥ ਤੇ ਗਿਆ ਚੱਲ ਆ ਜਾ ਬਹਿ ਜਾ ਫਿਰ ਨਾ ਭਾਈ ਤੁਸੀਂ 파ਰਸਨ ਲੈ ਜਾਓ ਆਪਣਾ ਮੈਂ ਦਾ ਕੀ ਕਰੂੰ ਉਹ ਕੋਈ ਨਾ ਡਰਦਾ ਘਾਤੋਂ ਆ ਭਰਾ ਨਹੀਂ ਭੇਜਿਆ ਉਹ ਉਹਨਾਂ ਨੇ ਜਣਾ ਚਾਨੀਆਂ ਪਾਈਆਂ ਗੱਡੀ ਵਾਲੇ ਨੇ ਐਨਕ ਲਾਈ ਸੀ ਹਾਂਜੀ ਹਾਂਜੀ ਉਹ ਆ ਜਾ ਪਹਿਲਾਂ ਫਿਰ ਪਰ ਆਈਆ ਆਪਣਾ ਮੈਂ ਜਾ ਪਹਿ ਜਾ ਉਹ ਡਰਦਾ ਘਾਤੋਂ ਮੈਂ ਕਿਹੜਾ ਪੋਫਾ ਆ ਯਾਰ ਮੈਂ ਹਾਂ ਦੰਨਾ ਬਹਿ ਜਾ

ਬੰਦੇ ਤਾਂ ਇਹ ਮੈਨੂੰ ਪਤਾ ਨਹੀਂ ਕਿ ਪਾਰਸਲ ਦੇ ਚੱਕੀ ਮੈਨੂੰ ਪੂਰ ਚੱਕ ਲਿਆ ਨਹੀਂ ਤਾਂ ਬਹੁਤ ਬੋਹੋ ਹੋ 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 ਤੂੰ ਉਹਦੀਆਂ ਗੱਲਾਂ 'ਚ ਆ ਗਿਆ ਨਾ ਆ ਗਿਆ ਨਾ ਦੀਆਂ ਗੱਲਾਂ 'ਚ ਭਾਈ ਮੈਨੂੰ ਕੀ ਪਤਾ ਹੈ ਕਿ ਪਤਾ ਇਦਾਂ ਦਾ ਭਾਈ ਯਾਰ ਮੈਂ ਤੈਨੂੰ ਕਿੰਨਾ ਸਮਝਾਇਆ ਸੀ ਜਾਣ ਲੱਗੇ ਵੀ ਤੈਨੂੰ ਮੈਂ ਇਸ਼ਾਰਾ ਕੀਤਾ ਸੀ ਕਿ ਇਹਦੀਆਂ ਗੱਲਾਂ 'ਚ ਨਾ ਆਈ ਉਹ ਬੰਦਾ ਸਹੀ ਨਹੀਂ ਹੈ ਭਾਈ ਮੈਨੂੰ ਬਚਾ ਲੈ ਯਾਰ ਮੇਰੇ ਮਾਪਿਓ ਦਾ ਕੀ ਕਹੂੰ ਭਾਈ ਲੈ ਦੱਸਿਆ ਤੈਨੂੰ ਤੇਰੇ ਮਾਪਿਓ ਦੋ ਨਹੀਂ ਜੀਤਾ ਇਹ ਜਦੋਂ ਮਤਲਬ ਇਹ ਗਲਤ ਕੰਮ ਕਰਨ ਲੱਗਾ ਸੀ ਤੈਨੂੰ ਸਮਝਾਇਆ ਸੀ ਨਾ ਆਪਾਂ ਮਿਹਨਤ ਕਰ ਲਾਂਗੇ ਪਰ ਤੂੰ ਫੇਰ ਲਾਲਚ 'ਚ ਆ ਗਿਆ ਨਾ ਭਾਈ ਮੈਨੂੰ ਨਹੀਂ ਨਾ ਪਤਾ ਕਿ ਤੇਰਾ ਯਾਰ ਹੈ ਕਿ ਦੰਦਾ ਨਿਕਲੂਗਾ ਦੱਸ ਦੇ ਇੱਕ ਮੈਂ ਤੇ ਲਈ ਚੰਗਾ ਹੀ ਕੁਝ ਕਰੂੰਗਾ ਪਰ ਓ ਯਾਰ ਮੈਂ ਕੀ ਕਰਾਂ ਯਾਰ ਮੈਂ ਹੁਣ ਕੀ ਕਰਾਂ ਦੱਸ ਭਾਈ ਮੈਨੂੰ ਬਚਾਲਾ ਯਾਰ ਕੋਈ ਵੀ ਤਰੀਕਾ ਨਾ ਮੈਂ ਕੀ ਬਚਾਲਾਂ ਯਾਰ ਦੱਸ ਹੁਣ ਹੁਣ ਤੂੰ ਹੈ ਕਿੱਥੇ यार मैं की करा यार जस मैं दस की करा जस हेलो ले दस है ना भैन पागल ਨਮਸ ਸਮਝਾਇਆ ਹੀ ਹੀ ਪੀਤਵਦੀਆਂ ਗੱਲਾਂ ਚ ਨਾ ਆਈ ਨਾ ਆਈ ਫੇਰ ਮਤਲਬ ਨਹੀਂ ਹਟਿਆ ਬੰਦਾ ਹੁਣ ਮੈਂ ਦੱਸ ਕੀ ਕਰਾਂ ਯਾਰ ਹੁਣ ਉਹਦੇ ਮਾਪਿਆਂ ਦਾ ਕੀ ਬਣੇਗਾ ਪਿਛੇ ਓ ਛੋਟੂ ਗੱਲ ਸੁਣ ਓਏ ਰਣਜੀਤ ਭਾਈ ਉਹ ਲਵ ਨੂੰ ਵੇਖਿਆ ਕਿਤੇ ਭਾਈ ਮੈਂ ਦੇਖਿਆ ਉਹ ਲਵ ਬਾਰੇ ਪਤਾ ਵੇਖਿਆ ਕਿਤੇ ਭਾਈ ਮੜੀਆਂ ਲੱਗਿਆ ਜੀ ਮੜੀਆਂ ਲੱਗਿਆ ਹਾਂ ਜੀ ਹਾਂ ਜੀ ਚੱਲ ਬੈਠ ਮੇਰੇ ਨਾਲ ਫਿਰ ਉੱਤਰ ਮੜੀਆਂ ਜੀ ਇੱਧਰ ਹਾਂਜੀ ਹਾਂਜੀ ਉੱਧਰ ਵੇਖਿਆ ਮੜੀਆਂ ਵਾਲਾ ਨੂੰ ਚੱਲ ਨੂੰ ਇੱਥੇ ਤਾਰ ਦੋ ਚੱਲ ਉੱਤਰ ਫਿਰ ਤੇ ਛੇਤੀ ਮੈਂ ਜਾ ਕੇ ਦੇਖਦਾ ਤੈਨੂੰ ਪਤਾ ਨਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਤੈਨੂੰ ਪਤਾ ਨਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਬੋਲ लवली ਆ ਕੀ ਮੱਤੇ ਮਰ ਜਾ ਕੀ ਮੱਤੇ ਆਪਣਾ ਸ਼ੂਟਰਾਂ ਕਿਤੇ ਆ ਕੰਮ ਤੇ ਜਾ ਜੀ ਬਾਬੇ ਆਪਣਾ ਸ਼ੂਟਰ ਇਹ ਮਦਦ ਉਹਦਾ ਹੀ ਕਰਦਾ ਆ ਵੀ ਵੱਡੇ ਵਾਹੇ ਵਧੀਆਂ ਬਾਰਸ਼ਾ ਅਦੀਆ ਮੁਬਾਰਕਾਂ ਤੈਨੂੰ ਬਹੁਤ ਅੱਛਾ ਆਹ ਦੇਖ ਤੇਰੀ ਮਸ ਕਿੰਨਾ ਵਧੀਆ ਗੁਰਾ ਮੈਂ ਦੇ ਦਿੱਤਾ ਮੇਰੇ ਲਈ ਹਾਂ ਇਹਨੂੰ ਦਸਣ ਵਾਲੀ ਤੈਨੂੰ ਪਸੰਦ ਹੈ ਦਸਣ ਵਾਲੀ ਤੈਨੂੰ ਪਸੰਦ ਹੈ ਵੱਡੇ ਭਾਈ ਨੂੰ ਪਸੰਦ ਆਉਂਦਾ ਹੈ ਦੇਖਤਾ ਸਹੀ ਦੇਖਤਾ ਸਹੀ ਓ ਹੋ ਓ ਬਾਈ ਯਾਰ ਮੇਰੇ ਫੇਵਰਿਟ ਸ਼ੂਜ਼ ਆ ਲਵਲੀ ਲਵਲੀ ਓਏ ਪਲਲਲੀ ਓਏ ਰੱਬਾ ਓਏ ਓਏ ਤੈਨੂੰ ਕਿਨੇ ਇਕ ਮੰਜ ਪਾਤਾ ਲਵਲੀ ਓਏ ਓਏ ਰੱਬਾ ਓਏ ਮੈਂ ਲੋਕਾਂ ਦੇ ਵੇੜੇ ਕਰ ਕਰਦਾ ਰਿਹਾ ਓਏ ਓ ਮੈਂ ਲੋਕਾਂ ਦੇ ਕਰਾ ਜਨੇ ਨਸ਼ੇ ਵੇਚਦਾ ਰਿਹਾ ਮੈਨੂੰ ਕੀ ਪਤਾ ਹੀ ਅੱਜ ਮੇਰਾ ਆਪਣਾ ਵੀਰ ਵੀ ਇਸ ਨਸ਼ੇ ਦੀ ਭੇਟ ਚੜ ਜਾਊਗਾ